ਆਓ ਜੀ, ਕੀ ਹਾਲ ਚਾਲ ਸਾਰਿਆਂ ਦਾ? ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਬਾਕੀ ਅੱਜ ਲਾ ਕੇ ਆਹ ਰੂੜੀ ਪਿੱਛੇ ਨੂੰ ਹਟਾਉਣ ਵਾਸਤੇ ਪਹਿਲਾਂ ਪਹਿਲਾਂ ਮੈਸਾਂ ਨਿਬੇੜਿਆ, ਤਾਂ ਆਪਾਂ ਰੂਟਾਵੇਟਰ ਪਵਾ ਕੇ ਆਪਾਂ ਉੱਥੇ ਫੇਰਨਾ ਆਪਣਾ ਆਬਾਦੀ 'ਚ, ਉੱਥੇ ਬੀਜਾਂਗੇ, ਦੇਖਾਂਗੇ ਬਰਸੀਨ ਬੀਜਾਂਗੇ। ਤੇ ਬਾਕੀ ਆ ਪਿੱਛੇ ਨੂੰ ਹਟਾ ਦਈਏ, ਜ਼ਿਆਦਾ ਤੂੜੀ ਅੱਗੇ ਹੋ ਗਈ। ਤੇ ਆਪਣਾ ਸੁਹਾਗਾ ਨਿਕਲ ਗਿਆ ਤਾ, ਕਿਉਂਕਿ ਪੀਨਾ ਨਹੀਂ ਪਾ ਰੱਖਿਆ, ਪੀਨਾ ਦੂਜੇ ਟਰੈਕਟਰ 'ਚ ਆ ਤੇ ਉਹ ਦੂਜੇ ਛੋਟੂ ਨੂੰ ਲੈਣ ਭੇਜਿਆ ਹੋਇਆ, ਤੇ ਬਸ ਉਹਨੂੰ ਲਿਆਉਣ ਦੋ, ਫਿਰ ਪੀਨਾ ਪਾ ਦੇਣਾ ਇਹਨੂੰ। ਇੱਕ ਪਾਸਾ ਨਿਕਲ ਗਿਆ ਤਾ ਇਹਦਾ। ਤੇ ਬਾਕੀ ਇਹ ਤਾਂ ਆਪਾਂ ਕਰਨ ਲੱਗੇ ਅੱਗੋਂ ਟਰੈਕਟਰ ਧੋਣਾ ਤੇ ਬਰਸੀਨ ਬੀਜ ਕੇ ਕੰਮ ਨਿਬੇੜੀਏ। ਤੇ ਬਾਕੀ ਹਲ ਅੰਦਰ ਲਾ ਦਾਂਗੇ, ਹੈਰੋਂ ਪਿੱਛੇ ਹਟਾ ਕੇ ਉੱਥੇ ਉਹ ਆਪਣਾ ਰੇੜਾ ਲਾ ਦਾਂਗੇ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਗੇ ਨਾਲ ਦੀ ਨਾਲ। ਤੇ ਲੋ ਜੀ ਨਵੇੜ ਦਾ ਚੈੱਕ ਕਰੋ, ਰੂੜੀ ਕਿੰਨੀ ਬਾਹਰ ਤੀ, ਕਿੰਨੀ ਧੱਕਤੀ। ਤੇ ਚਲੋ ਇਹ ਕਰਤਾ ਕੰਮ ਹੋਈ ਜੀ ਤੋਂ ਮੈਂ ਡਰਦਾ ਸੀ, ਕਰੂੰਗੇ ਕੁਛ ਨਾ ਕੁਛ ਕਾਰਵਾਈ ਪਾਉਂਗੇ। ਤੇ ਪਾਥੀਆਂ ਢਾਤੀਆਂ ਚੱਕਤੀਆਂ ਉਹ ਪਾਥੀਆਂ, ਤੇ ਚਲੋ ਮਾੜੀਆਂ ਪਾਥੀਆਂ ਚੱਕਦੀਆਂ। ਲੋ ਜੀ ਆਪਾਂ ਲੱਗਿਆ ਟਰੈਕਟਰ ਧੋਣ, ਉੱਧਰ ਉਹ ਬਾਹਰ ਆ, ਉਹਨੂੰ ਬਾਅਦ ਚ ਧੋਵਾਂਗੇ। ਤੇ ਬਸ ਹੁਣ ਇਹਨੂੰ ਕੱਢਦੇ ਆ, ਇਹਨੂੰ ਧੋਨੇ ਆ। ਤੇ ਆਪਣਾ ਸਪਲੈਂਡਰ ਆਪਾਂ ਆਪਣਾ ਧੋਤਾ, ਉਹ ਧੋ ਕੇ ਆਪਾਂ ਪਾਸ਼ ਪੂਸ਼ ਮਾਰ ਕੇ ਖੜਾਤਾ। ਬਾਕੀ ਉੱਧਰ ਆਪਾਂ ਸੁਪਰ ਸੀਡਰ ਲਾਇਆ ਤਾਂ ਅੰਦਰ, ਤੇ ਬਾਕੀ ਆ ਜਨਰੇਟਰ ਖੜਾ, ਉੱਧਰ ਜ਼ੀਰੋ ਡਰਿਲ ਖੜੀ ਆ, ਬਾਕੀ ਸਪਰੇਅ ਵਾਲੀ ਟੈਂਕੀ। ਤੇ ਬਾਕੀ ਹੁਣ ਇਹਨੂੰ ਬਾਹਰ ਕੱਢਦੇ ਆ, ਸ਼ਟਰ ਚੱਕੀਏ, ਇਹਨੂੰ ਵੀ ਧੋਨੇ ਆ, ਤੁਹਾਨੂੰ ਦਿਖਾਉਂਦੇ ਆ ਅੱਗੇ।
ਤੇ ਲੋ ਜੀ ਟਰੈਕਟਰ ਦਾ ਏਅਰ ਕਲੀਨਰ ਖੋਲ੍ਹ ਲਿਆ ਤੇ ਬਾਬੇ ਦਾ ਜੈਨ ਪੱਟ ਗਿਆ ਤੇ ਤੇਲ ਲੀਕ ਹੁੰਦਾ, ਤੇ ਬਾਕੀ ਜੈਨ ਵੀ ਫੜ ਕੇ ਲਿਆਉਂਗੇ ਨਵਾਂ, ਫਿਰ ਪਾ ਦਾਂਗੇ। ਤੇ ਬਾਕੀ ਉੱਧਰ ਆਪਣਾ ਸਿਲੰਡਰ ਵੀ ਖੜਾ, ਧੋ ਧੂ ਕੇ ਪਾਲਿਸ਼ ਮਾਰਤੀ ਤੀ। ਤੇ ਬਾਕੀ ਹੁਣ ਬਸ ਆਪਾਂ ਟਰੈਕਟਰ ਧੋਵਾਂਗੇ ਤੇ ਬਸ ਇੱਧਰੋਂ ਆਪਾਂ ਬਾਹਰ ਕੱਢ ਕੇ ਰੱਖ ਦਿੰਦੇ ਹਾਂ। ਤੇ ਬਾਕੀ ਆਹ ਆਪਣੀ ਡੱਗ ਆ, ਇਹਦੇ ਬੜੀ ਮੋਟਰ ਫਿੱਟ ਕਰਾਈ ਤੀ, ਛੋਟੀ ਚੱਲਦੀ ਨਹੀਂ ਤੀ, ਤਾਂ ਬਸ ਹੁਣ ਆਪਾਂ ਇਹ ਧੋਨੇ ਹਾਂ। ਤੇ ਬਾਕੀ ਉਹ ਤੋਂ ਬਾਅਦ ਚਾਹ ਫੜਾਉਣ ਚੱਲੇ ਆਪਾਂ।
ਤੇ ਲੋ ਜੀ ਚੱਕ ਲਿਆ ਪੈਸ਼ਨ ਤੇ ਚੱਲੇ ਆ ਮੋਟਰ ਤੇ ਚਾਹ ਫੜਾਣ। ਮੁੰਡੇ ਨੇ ਦੂਜਾ ਮੋਟਰਸਾਈਕਲ ਘਰਾਂ ਲਾਤਾ, ਕਿਉਂਕਿ ਮੈਂ ਧੋਤਾ ਨਾ ਤਾਂ ਕਰਕੇ ਨਵਾਂ ਹੋ ਗਿਆ, ਤਾਂ ਕਰਕੇ ਉਹ ਲਵੇੜਨਾ, ਤਾਂ ਕਰਕੇ ਉਹ ਘਰਾਂ ਲਾਤਾ। ਤੇ ਬਾਕੀ ਹੁਣ ਪੈਸ਼ਨ ਚੱਕ ਲਿਆ, ਹੁਣ ਕਹਿੰਦੇ ਮੁੰਡੇ ਕਹਿੰਦੇ ਇਹ ਤੇ ਕਿਹੜਾ ਦੇ ਕਰੋਗੇ, ਉਹ ਕੱਪੜਾ ਪਾ ਕੇ ਖੜਾ ਦੇਣਾ। ਤੇ ਚਲੋ ਬਾਕੀ ਰੱਬ ਸੁੱਖ ਰੱਖੇ, ਮੈਂ ਕੱਢ ਲਿਆਉਂਗਾ ਧੱਕੇ ਨਾਲ।
ਲੋ ਜੀ ਬਾਕੀ ਨਵੇੜਤਾ ਸਾਰੀਆਂ ਹੋਲੀਆਂ ਕੱਲ੍ਹ ਉੱਥੇ ਤੇ ਅੱਜ ਸਾਰੀਆਂ ਨਵੇੜਤੀਆਂ, ਚੈੱਕ ਕਰੋ ਵਧੀਆ ਹੋ ਗਈਆਂ। ਤੇ ਬਾਕੀ ਇੱਕ ਬੱਟੀ ਰਹਿ ਗਈ, ਇਹ ਵੀ ਕਰ ਦੇਣਾ। ਬਾਕੀ ਸ਼ਲਗਮ ਵੀ ਹੋ ਗਏ ਆਪਣੇ, ਠੀਕ ਹੈ ਜੀ। ਤੇ ਬਾਕੀ ਆ ਮਿਰਚਾਂ ਲੱਗੀਆਂ ਹੋਈਆਂ। ਤੇ ਲੋ ਜੀ ਪੈਟਰੋਲ ਪੰਪ 'ਤੇ ਆ ਗਏ ਤੇਲ ਪਾਉਣ ਵਾਸਤੇ, ਤੇ ਬਾਕੀ ਸਪਲੈਂਡਰ 'ਚ ਭਰਾ ਕੇ ਪੈਸ਼ਨ ਵਾਸਤੇ ਆਪਾਂ ਬੋਤਲਾਂ ਭਰਾ ਲੈਣੀਆਂ। ਤੇ ਬਾਕੀ ਉਹ ਤੋਂ ਬਾਅਦ ਬਸ ਆਪਾਂ ਬੁਲਟ ਵੀ ਧੋਨੇ ਆ ਜਾ ਕੇ। ਤੇ ਲੋ ਜੀ ਬੁਲਟ ਵੀ ਧੋਤਾ ਆਪਾਂ, ਐਨ ਚਮਕਾਤਾ। ਬਾਕੀ ਫਿਰ ਕੱਲ੍ਹ ਨੂੰ ਟਰੈਕਟਰ ਧੋਵਾਂਗੇ। ਤੇ ਬਾਕੀ ਇਹਦੇ ਵੀ ਪਾਲਿਸ਼ ਪੂਲਸ਼ ਮਾਰਤੀ ਸਮਾਰ ਕੇ, ਚੈੱਕ ਕਰੋ ਚਮਕਾਇਆ ਪਿਆ। ਤੇ ਬਾਕੀ ਬਸ ਹੁਣ ਆਪਾਂ ਧਾਰਾਂ ਧੂਰਾਂ ਕੱਢਣ ਜਾਂਦੇ ਹਾਂ ਤੇ ਇਹਨੂੰ ਕੱਲ੍ਹ ਨੂੰ ਧੋਵਾਂਗੇ ਆਪਾਂ। ਤੇ ਬਾਕੀ ਬਸ ਹੁਣ ਸਿੱਧਾ ਅੰਬਾਤੀ 'ਚ ਵੱਜਦੇ ਹਾਂ। ਤੇ ਚੱਕੋ ਬਾਕੀ ਕੱਟੀਆਂ ਥੱਲੋਂ ਸਿੰਪਰ ਦੀਏ। ਤੇ ਬਾਕੀ ਉੱਧਰ
ਦੀ ਰੜਕਾ ਮਾਰਦੀ ਹੈ ਪਹਿਲਾਂ।
ਤੇ ਫਿਰ ਤੂੜੀ ਮਾਰ ਕੇ ਸਾਫ਼ ਜੀ ਫਿਰ ਬੈਠੇ ਰਹਾਂਗੇ ਤੇ ਬਾਕੀ ਫਿਰ ਧਾਰਾਂ ਧੂਰਾਂ ਵੀ ਚੋਈਏ। ਹਾਂ, ਆ ਕਹਿੰਦੇ ਪਹਿਲਾਂ ਮੇਰਾ ਵੀਡੀਓ ਬਣਾਓ ਤੇ ਉਹ ਬੈਠੇ ਤੂੰ। ਤੇ ਚਲੋ ਬਾਕੀ ਝਾੜੂ ਮਾਰ ਕੇ ਫਿਰ ਤੁਹਾਨੂੰ ਮਿਲਦੇ ਆ। ਲੋ ਜੀ, ਮੈਸਾਂ ਬੰਨ੍ਹਤੀਆਂ ਤੇ ਬਸ ਹੁਣ ਧਾਰ ਕੱਢਣ ਲੱਗਾ। ਇੱਕ ਇਹਦੀ ਮੈਂਸ ਦੀ, ਇੱਕ ਉਹ ਮੈਂਸ ਦੀ, ਤੇ ਬਸ ਬਾਕੀ ਨਿਬੜ ਜੂ ਫਿਰ।
ਚਲੋ ਮੁੰਡਿਓ, ਅੱਜ ਦੇ Vlog 'ਚ ਆਪਣਾ ਇੰਨਾ ਕੁ ਦਾ ਤੇ ਬਾਕੀ ਤੁਹਾਨੂੰ ਕੱਲ੍ਹ ਦਿਖਾਵਾਂਗੇ। ਕੱਲ੍ਹ ਪੇਪਰ ਦੇਣ ਜਾਣਾ ਵਾ ਤੇ ਬਾਕੀ ਕੱਲ੍ਹ ਨੂੰ ਦੱਸਾਂਗੇ ਤੁਹਾਨੂੰ। ਤੇ ਚਲੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।